ਦੁਨੀਆ ਦੇ ਵਿੱਚ ਆਉਣਾ ਜਾਣਾ ਮਾ, ਰਹਿਣਾ ਕੁਛ ਨਹੀਂਗਾ। ਕੀ ਮੰਗੀਏ ਫਿਰ? ਕੀ ਕਹਿੰਦੇ? ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਮਾਰੇ ਕੇ ਫਿਰ ਦੇਣਾ ਤਾਂ ਆ ਦੇ। ਨਾਨਕ ਨਾਮ ਪਦਾਰਥ ਮੰਗਾ। ਇਹ ਪਦਾਰਥਾਂ ਦਾ ਉਹ ਤਾਂ ਚਾਰ ਪਦਾਰਥਾਂ ਦਾ ਜ਼ਿਕਰ ਆਉਂਦਾ, ਪਰ ਇੱਥੇ ਪੂਰਨ ਪਦਾਰਥ ਦੀ ਗੱਲ ਹੈ। ਸੇਵਾ ਪਦਾਰਥ, ਸਤਸੰਗ ਪਦਾਰਥ, ਪੁੰਨ ਪਦਾਰਥ, ਪਰ ਪੂਰਨ ਪਦਾਰਥ ਕੀ ਹੈ, ਉਹਦਾ ਜ਼ਿਕਰ ਹੈ। ਨਾਨਕ ਨਾਮ ਪਦਾਰਥ ਹੈ, ਆ ਪੂਰਨ ਪਦਾਰਥ ਇਹ ਹੈ। ਇਹ ਤੋਂ ਬਿਨਾਂ ਸਤਸੰਗ ਦਾ ਕੋਈ ਮਹੱਤਵ ਨਹੀਂ, ਇਹ ਤੋਂ ਬਿਨਾਂ ਸੇਵਾ ਦਾ ਵੀ ਕੋਈ ਮਹੱਤਵ ਨਹੀਂ, ਇਹ ਤੋਂ ਬਿਨਾਂ ਪੁੰਨ ਦਾਨ ਦਾ ਵੀ ਕੋਈ ਮਹੱਤਵ ਨਹੀਂ। ਇਹੀ ਹੈ ਨਾ ਸਾਰੇ। ਤੇ ਪੂਰਨ ਮਹਾਤਮ ਕਾਹਦਾ? ਨਾਮ ਦਾ। ਜਦੋਂ ਨਾਮ ਮਿਲ ਗਿਆ ਫਿਰ ਸਾਰੇ ਪਦਾਰਥ ਮਿਲ ਜਾਂਦੇ ਆ। ਨਾਨਕ ਨਾਮ ਪਦਾਰਥ ਦੀਜੇ ਹੈ, ਗੁਰੂ ਜੀ ਕਿਰਪਾ ਕਰਕੇ ਮੈਨੂੰ ਨਾਮ ਪਦਾਰਥ ਦੀਜੈ। ਇੱਕ ਨਾ ਤਰੀਕੇ ਨਾਲ ਵੇਖੋ ਕਿੱਡੀ ਗੱਲ ਮੰਗੀ, ਕਹਿੰਦੇ ਹਿਰਦੈ ਕੰਠ ਬਣਾਈ। ਕਹਿੰਦੇ ਮੇਰੇ ਹਿਰਦੇ ਕੰਠ ਮੇਰਾ ਗਲ ਬਣਾ ਦੇ, ਜਿਵੇਂ ਗਲ 'ਚ ਸ਼ਬਦ ਚੱਲਦਾ ਐ ਮੇਰੇ ਹਿਰਦੇ 'ਚ ਚੱਲ ਪਏ। ਜਿਵੇਂ ਸ਼ਬਦ ਮੈਂ ਬੋਲਦਾ ਨਾ ਆਏ ਮੇਰੇ ਹਿਰਦੇ ਦੇ ਵਿੱਚ ਸ਼ਬਦ ਚੱਲ ਜਾਣ, ਮੇਰੇ ਹਿਰਦੇ ਨੂੰ ਹੀ ਕੰਠ ਬਣਾ ਦੇ। ਵਾਹ, ਇਹ ਹੈ ਧੰਨ ਗੁਰੂ ਨਾਨਕ ਪਾਤਸ਼ਾਹ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਤੇਰੀ ਵਡਿਆਈ। ਤੇਰਾ ਜਸ ਕਰਨਾ ਹੀ ਵੱਡੇ ਭਾਗਾਂ ਵਾਲੀ ਗੱਲ ਆ। ਤੁਹਾਡਾ ਨਾਮ ਲੈਣ ਹੀ ਵੱਡੇ ਭਾਗ ਨੇ। ਸੱਚੇ ਪਾਤਸ਼ਾਹ ਬਖਸ਼ਿਸ਼ ਦੇਣੀ ਆ ਤਾਂ ਆਪਣਾ ਨਾਮ ਦੇ ਦੇ। ਨਾਨਕ ਨਾਮ ਪਦਾਰਥ ਦੀਜੈ, ਮੈਨੂੰ ਨਾਮ ਪਦਾਰਥ ਦੇ। ਤੇ ਕਬਰਾ ਇਉਂ ਨਾ ਹੋਵੇ ਵੀ ਮੈਂ ਸਾਂਭੀ ਰੱਖਾਂ, ਨਾ ਨਾ, ਉਹਨੂੰ ਵਰਤਾਂ। ਕਿੰਨਾ? ਕਹਿੰਦੇ ਹਿਰਦੈ ਕੰਠ ਬਣਾਈ, ਮੇਰੇ ਹਿਰਦੇ ਨੂੰ ਮੇਰਾ ਕੰਠ ਗਲਾ ਬਣਾ ਦੇ। ਜਿਵੇਂ ਮੈਂ ਬੋਲੀ ਜਾਂਦਾ ਵਾਂ ਆਈ ਹਿਰਦੇ ਦੇ ਵਿੱਚੋਂ ਆਵਾਜ਼ ਆਉਂਦੀ ਰਵੇ। ਇਹ ਪੂਰਨ ਜਾਪ ਹੈ। ਗੁਰੂ ਮਹਾਰਾਜ ਕਹਿੰਦੇ ਜਦੋਂ ਹਿਰਦੇ ਦੇ ਵਿੱਚ ਜਾਪ ਚੱਲ ਪਿਆ ਨਾ, ਇਹ ਪੂਰਨ ਜਾਪ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੋ ਸਾਨੂੰ ਇਹ ਬਖਸ਼ਿਸ਼ਾਂ ਦਿਓ। ਤੇ ਜਦੋਂ ਗੁਰੂ ਤੋਂ ਮਿਲ ਜਾਂਦੀਆਂ ਪਿਆਰਿਓ, ਫਿਰ ਕਮਾਈ ਤਾਂ ਕਰਨੀ ਪੈਂਦੀ ਆ। ਜਿਉਂ-ਜਿਉਂ ਕਮਾਵਾਂਗੇ ਫਿਰ ਤਿਉਂ-ਤਿਉਂ ਬਰਕਤਾਂ ਪੈਂਦੀਆਂ। ਤੇ ਕਮਾਓ ਤਾਂ ਇੰਨਾ, ਕਹਿੰਦੇ ਚਿੱਤੋਂ ਪੈਰ ਹੀ ਕਮਾਉਂਦੇ ਰਹੋ, ਪਰ ਇੱਕ ਘੰਟਾ ਸੁਬਾਹ ਇੱਕ ਸ਼ਾਮ ਵਿਸ਼ੇਸ਼ ਤੌਰ ਤੇ ਸਮਰਪਿਤ ਹੋ ਜਾਓ, ਬਾਕੀ ਭੁੱਲ ਜਾਓ।